ਵਿਸ਼ਵਾਸ ਰੱਖਦੇ ਹੋ ਵੋਟਾਂ ਵਾਲੀ ਰਾਜਨੀਤੀ ਦੇ ਵਿੱਚ, ਉਸ ਦੇ ਵਿੱਚ ਵਿਸ਼ਵਾਸ ਹੈ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਵੀ ਇੱਕ ਲੰਬੀ ਡਿਸਕਸ਼ਨ ਆ, ਪਰ ਮੈਂ ਤੁਹਾਨੂੰ ਸੰਖੇਪ ਚ ਦੱਸ ਦਿੰਦਾ। ਲੋਕਤੰਤਰ ਜੇ ਟੋਟਲ democracy ਔਰ ਟੋਟਲ ਡੈਮੋਕ੍ਰੇਟਾਈਜੇਸ਼ਨ ਵੇ ਦੇ ਨਾਲ ਚੱਲੇ, ਜਿੱਥੇ ਸੈਂਟਰਲਾਈਜ਼ ਪਾਵਰ ਨੂੰ ਨਾ ਕੀਤਾ ਜਾਵੇ। ਤੁਸੀਂ ਦੇਖੋ, ਸਾਡੀ democracy ਆ ਨਾ, ਔਰ democracy 'ਚ ਕਿੰਨਾ ਘਾਣ ਹੋ ਗਿਆ ਵੀ ਅੱਜ ਅਸੀਂ ਵਿਰੋਧ 'ਚ ਖੜੇ ਆ ਸਰਕਾਰ ਦੇ ਔਰ ਲੋਕ ਖੜੇ ਆ, ਪਰ ਉਹਦੀ ਅਹਿਮੀਅਤ ਹੀ ਨਹੀਂ ਆ ਤੁਹਾਡੀ ਆਵਾਜ਼ ਦੀ। ਫਿਰ ਇਹ democracy ਆ? ਉਹਦੀ ਅਹਿਮੀਅਤ ਹੈ ਨਹੀਂ। ਇਹ ਤਾਂ ਮੈਜੋਰਿਟੇਰੀਅਨ ਸਿਸਟਮ ਆ। ਅਗਲਿਆਂ ਦੇ 303 ਐਮਪੀ ਆ, ਸਾਡੇ ਵਾਲੇ ਉੱਥੇ ਜਾ ਕੇ ਜੇ 13 ਇਕੱਠੇ ਵੀ ਬੋਲਣ, ਉਹਦੀ ਕੋਈ ਅਹਿਮੀਅਤ ਹੀ ਨਹੀਂ ਆ। ਸੋ democracy 'ਚ ਮੇਰਾ ਵਿਸ਼ਵਾਸ ਉਦੋਂ ਹੀ ਆ ਜਦੋਂ ਉਹ democracy ਮਲਟੀਕਲਚਰਲਿਜ਼ਮ ਨੂੰ ਵੀ ਪ੍ਰੋਟੈਕਟ ਕਰੇ, ਫੈਡਰਲ ਸਟਰਕਚਰ ਵੀ ਦੇਵੇ, ਹਨਾ, ਪਾਵਰ ਨੂੰ ਸੈਂਟਰਲਾਈਜ਼ ਨਾ ਕਰੇ, ਸੈਕੂਲਰ ਸਟਰਕਚਰ ਵੀ ਦੇਵੇ, ਜਿੱਥੇ ਹਰ ਧਰਮ ਨੂੰ ਮਾਣ ਸਨਮਾਨ ਤੇ ਮਾਨਤਾ ਦਿੱਤੀ ਜਾਵੇ। ਸੋ ਉਸ ਵੇਲੇ ਜਦੋਂ ਉਸ ਡੈਮੋਕ੍ਰੈਟਿਕ ਪ੍ਰੋਸੈਸ ਨੂੰ ਤੁਸੀਂ ਲਾਗੂ ਕਰੋਗੇ ਤਾਂ ਮੇਰਾ ਵਿਸ਼ਵਾਸ ਹੀ ਵਿਸ਼ਵਾਸ ਹੈ ਜੀ। ਜੇ democracy ਦੇ ਨਾਂ ਤੇ ਉਹਦੇ ਪਰਦੇ ਹੇਠ, ਸੈਕੂਲਰਿਜ਼ਮ ਦੇ ਪਰਦੇ ਹੇਠ, ਫੈਡਰਲਿਜ਼ਮ ਦੇ ਪਰਦੇ ਹੇਠ ਤੁਸੀਂ ਕਰਨਾ ਫਰਸ਼ੀਵਾਦ ਹੀ ਆ, ਤੁਸੀਂ ਕਰਨੀ ਡਿਕਟੇਟਰਸ਼ਿਪ ਹੀ ਆ, ਫਿਰ ਉਹ ਕੋਈ democracy ਨਹੀਂ ਆ।
ਜੀ, ਜੇ ਆਪਾਂ ਗੱਲ